ਚੰਡੀਗੜ੍ਹ ਤੋਂ ਮਹਿਜ਼ ਵੀਹ ਕਿਲੋਮੀਟਰ ਦੀ ਦੂਰੀ ਤੇ ਸਥਿਤ ਮੋਹਾਲੀ ਜ਼ਿਲ੍ਹੇ ਦੇ ਬਲਾਕ dera bassi ਦੇ ਪਿੰਡ ਟਿਵਾਣਾ, ਆਲਮਗੀਰ, ਖਜੂਰ ਮੰਡੀ, ਸਰਸੀੜੀ ਅਜਿਹੇ ਪਿੰਡ ਨੇ ਜਿੱਥੇ ਬੀਤੀ ਬਰਸਾਤ ਦੌਰਾਨ ਘੱਗਰ ਦਰਿਆ ਦੇ ਵਿੱਚ ਵੱਡੇ ਵੱਡੇ ਪਾੜ ਪੈ ਗਏ ਸਨ। ਦੋ ਸੌ ਏਕੜ ਤੋਂ ਵੱਧ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੋ ਗਿਆ ਸੀ ਤੇ ਹਜ਼ਾਰਾਂ ਲੋਕ ਹੜ੍ਹਾਂ ਦੀ ਮਾਰ ਹੇਠ ਆ ਗਏ ਸਨ। ਇੱਕ ਸਾਲ ਬੀਤਣ ਦੇ ਬਾਅਦ ਵੀ ਪੱਥਰਾਂ ਦੇ ਨਾਲ ਬੰਨ੍ਹ ਬਣਾਉਣ ਦਾ ਕੰਮ ਮੁਕੰਮਲ ਨਹੀਂ ਹੋ ਸਕਿਆ, ਕਈ ਤਰ੍ਹਾਂ ਦੇ ਵੱਡੇ ਸਵਾਲ ਖੜੇ ਕਰਦਾ।
ਘੱਗਰ ਨਦੀ ਜਿਹੜੀ ਕਿ ਹਰ ਸਾਲ ਕਿਸਾਨਾਂ ਦਾ ਨੁਕਸਾਨ ਕਰਦੀ ਆ, ਪਾੜ ਪੈਂਦੇ ਨੇ, ਉਹਨੂੰ ਲੈ ਕੇ ਭਾਵੇਂ ਮੁੱਖ ਮੰਤਰੀ ਜਿਹੜੇ ਨੇ ਉਹ ਹੜ੍ਹ ਆਉਣ ਤੋਂ ਪਹਿਲਾਂ ਜਾਇਜ਼ਾ ਲੈਣ ਵਾਸਤੇ ਅੱਜ ਜਾ ਰਹੇ ਨੇ ਸੰਗਰੂਰ, ਪਰ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਚੰਡੀਗੜ੍ਹ ਤੋਂ ਤਕਰੀਬਨ ਵੀਹ ਕਿਲੋਮੀਟਰ ਦੂਰ ਲਾਲੜੂ ਦੇ ਟਿਵਾਣਾ ਪਿੰਡ। ਉਹ ਟਿਵਾਣਾ ਪਿੰਡ ਜਿੱਥੇ ਪਿਛਲੀ ਵਾਰੀ ਤਕਰੀਬਨ ਤਕਰੀਬਨ ਤਿੰਨ ਸੌ ਮੀਟਰ ਦਾ ਜਿਹੜਾ ਸੀਗਾ ਉਹ ਪੂਰਾ ਪਾੜ ਪਿਆ। ਪਾੜ ਪੈਣ ਤੋਂ ਬਾਅਦ ਇਹ ਪਾੜ ਇੰਨਾ ਵਧਿਆ, ਇੰਨਾ ਵਧਿਆ ਕਿ ਤਕਰੀਬਨ ਤਕਰੀਬਨ ਚੌਵੀ ਸੌ ਪੱਚੀ ਸੌ ਮੀਟਰ ਦਾ ਜਿਹੜਾ ਏਰੀਆ ਸੀਗਾ ਉਹ ਉਹਨੇ ਆਪਣੀ ਜਦ ਲੱਤਾ ਔਰ ਇੱਥੋਂ ਪਾਣੀ ਗਿਆ ਔਰ ਤਕਰੀਬਨ ਦੋ ਸੌ ਏਕੜ ਜ਼ਮੀਨ ਜਿਹੜੀ ਸੀ ਜ਼ਿਮੀਂਦਾਰਾਂ ਦੀ ਉਹ ਪੂਰੀ ਖਰਾਬ ਹੋਈ। ਤੁਹਾਨੂੰ ਦਿਖਾਉਂਦੇ ਹਾਂ ਸਾਲ ਬੀਤਣ ਨੂੰ ਆ ਗਿਆ ਆ ਤੇ ਉੱਥੇ ਕਿੰਨਾ ਕੰਮ ਹੋਇਆ। ਆਪਾਂ ਕਹੀਏ ਕਿ ਇਹ ਪੂਰਾ ਇਹ ਜਿਹੜੇ ਏਰੀਆ ਹੈਗਾ ਇਹ ਤਕਰੀਬਨ ਤਕਰੀਬਨ ਤਿੰਨ ਹਜ਼ਾਰ ਮੀਟਰ ਦਾ ਏਰੀਆ ਜਿਹੜਾ ਹੈਗਾ ਤੁਹਾਡੇ ਸਾਹਮਣੇ ਦਿਖਾਈ ਦੇ ਰਿਹਾ ਹੈਗਾ। ਉਹਦੇ ਵਿੱਚ ਹਜੇ ਵੀ ਜਿਹੜਾ ਕੰਮ ਹੈਗਾ ਬੰਨ੍ਹ ਲਾਉਣ ਦਾ ਕੰਮ ਪਹਿਲੇ ਪੜਾਅ ਦੂਜੇ ਪੜਾਅ ਦੇ ਵਿੱਚ ਪਹੁੰਚਿਆ, ਹਲੇ ਦੋ ਪੜਾਅ। ਤੁਹਾਨੂੰ ਦਿਖਾਈਏ ਕਿ ਸੋਲਾਂ ਫੁੱਟ ਦਾ ਜਿਹੜਾ ਸੀਗਾ ਇੱਥੇ ਬੰਨ੍ਹ ਬਣਨਾ ਸੀਗਾ ਪੱਥਰਾਂ ਦਾ, ਜਿਨ੍ਹਾਂ ਵਿੱਚੋਂ ਤਕਰੀਬਨ ਤਕਰੀਬਨ ਅੱਠ ਸੌ ਮੀਟਰ ਜਿਹੜਾ ਏਰੀਆ ਹੈਗਾ ਉਹਦੇ ਵਿੱਚ ਇਹ ਬੰਨ੍ਹ ਜਿਹੜਾ ਹੈਗਾ ਬਾਰਾਂ, ਬਾਰਾਂ ਮੀਟਰ ਦਾ ਬਣਿਆ ਤੇ ਜਿਹੜਾ ਦੂਜਾ ਏਰੀਆ ਹੈਗਾ ਸੋਲਾਂ ਸੌ ਮੀਟਰ ਦਾ ਉਹਦੇ ਦਿਖਾਈਏ ਤੁਹਾਨੂੰ ਕਿ ਜਿਹੜਾ ਬੰਨ੍ਹ ਹੈਗਾ ਇਹ ਤਕਰੀਬਨ ਤਕਰੀਬਨ ਹਲੇ ਸਿਰਫ ਅੱਠ ਫੁੱਟ ਹੀ ਬਣਿਆ ਤੇ ਅੱਠ ਫੁੱਟ ਹੋਰ ਬਣਨਾ। ਮੁਸ਼ਕਲ ਜਿਹੜੀ ਹੈਗੀ ਆ ਉਹ ਕਿਸਾਨਾਂ ਨੂੰ ਇਸ ਗੱਲ ਦੀ ਹੈ ਕਿ ਆਉਣ ਵਾਲੇ ਪੰਦਰਾਂ ਤੋਂ ਵੀਹ ਦਿਨਾਂ ਬਾਅਦ ਮਾਨਸੂਨ ਜਿਹੜੀ ਹੈਗੀ ਆ ਉਹਦਾ ਆਉਣ ਦਾ ਅਲਰਟ ਹੈ। ਮੁੱਖ ਮੰਤਰੀ ਵੀ ਆਪ ਕਹਿੰਦੇ ਨੇ ਕਿ ਇਸ ਵਾਰ ਜਿਹੜਾ ਮੀਂਹ ਬਹੁਤ ਜ਼ਿਆਦਾ ਆਉਣਾ, ਇਸ ਕਰਕੇ ਮੈਂ ਪਹਿਲਾਂ ਦੇਖਣ ਜਾ ਰਿਹਾ ਘੱਗਰ ਨਦੀ ਦੇ ਉਹ ਏਰੀਏ ਜਿੱਥੇ ਕਿ ਉਹ ਨੁਕਸਾਨ ਕਰਦੇ ਨੇ। ਜਿਹਦੇ ਨਾਲ ਕਿਸਾਨ ਨੇ, ਅਸੀਂ ਉਹਨਾਂ ਦੀ ਗੱਲ ਕਰਨ ਦੀ ਗੱਲ ਕਰਾਂਗੇ ਕਿ ਜਿਹੜੇ ਬਜ਼ੁਰਗ ਆਏ ਨੇ ਸਾਡੇ ਕੋਲ, ਜਿਹਨਾਂ ਦੀ ਨਾਲ ਲੱਗਦੀ ਜ਼ਮੀਨ ਹੈਗੀ ਆ ਕਿ ਕਹਿੰਦੇ ਨੇ ਜ਼ਮੀਨ ਬਹੁਤ ਡੂੰਘੀ ਹੋ ਗਈ, ਕੰਮ ਨੂੰ ਲੈ ਕੇ ਵੀ ਉਹ ਕਾਫੀ ਪਰੇਸ਼ਾਨ ਹੈ ਵੀ ਕੰਮ ਜਿਹੜਾ ਹੈਗਾ ਹੌਲੀ ਚੱਲਿਆ। ਤੇ ਬਾਪੂ ਜੀ ਕੀ ਨਾਂ ਆ ਤੁਹਾਡਾ? ਇੱਧਰ ਦੇਖੋ, ਕਿਹੜਾ ਪਿੰਡ ਹੈ ਜੀ?
ਬਲਦੇਵ ਸਿੰਘ ਹੈ ਜੀ, ਟਵਾਣਿਓ।
ਤੇ ਇਹ ਜਿਹੜਾ ਬੰਨ ਹੈਗਾ ਕਿਸ ਤਰ੍ਹਾਂ ਦੇਖਦੇ ਆ ਕਿ ਪਿਛਲੀ ਵਾਰੀ ਕਿੰਨਾ ਨੁਕਸਾਨ ਹੋਇਆ, ਪਹਿਲਾਂ ਦੱਸੋ ਇਹ।
ਨੁਕਸਾਨ ਤਾਂ ਬਹੁਤ ਹੋਇਆ ਜੀ, ਸਾ ਸਾਰੇ ਗਾਂਵ ਦਾ ਨੁਕਸਾਨ ਹੋਇਆ ਜੀ। ਪਰ ਨਾ ਕੰਮ ਠੰਡਾ ਚੱਲ ਰਿਹਾ, ਨਾ ਦੌੜਨੇ ਵਾਲੇ ਤਿਆਰ ਆ। ਜੇ ਪਾਣੀ ਆ ਗਿਆ ਨਾ ਦੌੜ ਜਾਂਗੇ, ਪੈਸੇ ਖਾ ਜਾਣੇ ਇਹਨੂੰ ਦੋ ਆਪਣਾ ਜੇ ਹਮੇ।
ਨਹੀਂ ਕਹਿੰਦੇ ਬੜੇ ਮੰਤਰੀ ਮੰਤਰੀ ਆਏ ਤੇ ਖੁੰਡੀਆਂ ਸਾਹਿਬ ਵੀ ਆਏ।
ਬਹੁਤ ਆਏ ਤੇ ਜੀ ਉਰਾ ਕੋਈ ਮੇਚ ਨਹੀਂ ਰਿਹਾ,
ਹਾਂ
ਐਸਾ ਕੋਈ ਸਾ ਨਹੀਂ ਜੋ ਨਹੀਂ ਆਇਆ।
ਹਾਂ
ਰਾਣੀ ਵੀ ਆਈ ਹੈ, ਸੁਖਬੀਰ ਵੀ ਆਇਆ, ਐਨ ਕੇ ਵੀ ਆਇਆ, ਸਿੰਧੂ ਵੀ ਆਇਆ, ਹੋਰ ਬਹੁਤ ਆਏ ਜੀ, ਬਹੁਤ ਆਏ ਜੀ ਉਰਾ।
ਖੁੰਡੀਆਂ ਸਾਹਿਬ ਵੀ ਆਏ ਤੇ ਹਾਂ ਸੈਂਟਰ ਦੀ ਕਹਿੰਦੇ ਟੀਮ ਵੀ ਆਈ ਸੀ।
ਕੋਈ ਮੇਚ ਸੈਂਟਰ ਕੀ ਟੀਮ ਵੀ ਆਈ थी ਦਿੱਲੀ ਦੇ ਜੀ।
ਹਾਂ
ਉਰਾ ਕੋਈ ਮੇਚ ਨਹੀਂ ਰਿਹਾ ਜੀ, ਪਰ ਉਰਾ ਕਰਿਆ ਕੱਖ ਨਹੀਂ ਕਿਸੇ ਨੇ।
ਹਾਂ ਇਹ ਤਾਂ ਕਹਿੰਦੇ ਬੰਨ ਲਗਾਇਆ ਸੀ ਥੋੜਾ ਜਿਹਾ, ਹੁਣ ਲਗਾਇਆ ਕੰਮ।
ਜੋ ਸਾਰੇ ਸਾਹਮਣੇ ਦੇਖ ਲਿਓ ਜੋ ਲੱਗਿਆ ਬਾਜੀ, ਸਾਲ ਹੋ ਗਿਆ ਉਰਾ ਕਿਸੇ ਨੇ ਖਬਰ ਨਹੀਂ ਲਈ ਹੈ ਜੀ।
ਹਾਂ ਹਾਂ ਹਾਂ
ਹਮੇ ਜੀਰੀ ਲਾਣੇ ਤੇ ਬੈਠੇ, ਇਹ ਕਿਆ ਕਰਾ ਜੀ।
ਇੱਥੇ ਦੋ ਲਹਿਰਾਂ ਹੋਰ ਪੈਣੀਆਂ ਹਲੇ, ਦੋ ਲਹਿਰਾਂ ਹੀ ਬਣੀਆਂ ਨੇ ਪੱਥਰਾਂ ਦੀਆਂ, ਇੱਕ ਜ਼ਮੀਨ 'ਚ ਬਣਾਈ ਗਈ ਹੈ, ਇੱਕ ਉੱਪਰ ਬਣਾਈ ਗਈ ਹੈ। ਇਸ ਦੇ ਉੱਪਰ ਜਿਹੜੀਆਂ ਨੇ ਦੋ ਲਹਿਰਾਂ ਲੇਅਰਾਂ ਹੋਰ ਪੈਣੀਆਂ, ਭਾਵ ਇਹ ਹੈਗੀ ਹਲੇ ਚਾਰ ਲੇਅਰ ਹੋਰ ਪੈਣੀਆਂ। ਚਾਰ ਲੇਅਰ ਜਿਹੜੀਆਂ ਪਈਆਂ ਨੇ, ਪੰਜ ਲੇਅਰ ਪਈਆਂ ਨੇ, ਚਾਰ ਹੋਰ ਲੇਅਰ ਪੈਣੀਆਂ ਨੇ। ਸੋਲਾਂ ਫੁੱਟ ਦਾ ਇਹ ਪੱਥਰਾਂ ਦਾ ਬੰਨ੍ਹ ਹੋਊਗਾ, ਉਹਦੇ ਪਿੱਛੇ ਮਿੱਟੀ ਲਾਈ ਜਾਊਗੀ ਤਾਂ ਕਿ ਘੱਗਰ ਦਾ ਪਾਣੀ ਅੱਗੇ ਨਾ ਸਕੇ। ਟੱਕਰਾਂ ਬਣਾਈਆਂ ਗਈਆਂ ਨੇ ਪਾਣੀ ਨੂੰ ਅੱਗੇ ਤੋਰਨ ਵਾਸਤੇ। ਤੇ ਤੁਸੀਂ ਦੇਖਿਆ ਕਿ ਘੱਗਰ ਇਹ ਇਸ ਟਾਈਮ ਚਾਹੇ ਤੁਹਾਨੂੰ ਇੱਕ ਨਾਲੇ ਦੇ ਤੌਰ ਤੇ, ਜਦੋਂ ਇਹ ਬਰਸਾਤ ਦਾ ਮੌਸਮ ਹੈ, ਪਹਾੜ ਤੋਂ ਪਾਣੀ ਆਉਂਦਾ ਤਾਂ ਇਹ ਪੂਰਾ ਉਫਾਨ ਤੇ ਹੁੰਦਾ, ਉੱਪਰ ਤੱਕ ਭਰ ਜਾਂਦਾ। ਇਹ ਜਿਹੜੇ ਬੰਨ ਨੇ ਇਹਨਾਂ ਦੇ ਉੱਪਰ ਨੂੰ ਵੀ ਪਾਣੀ ਜਿਹੜਾ ਹੈਗਾ ਦਿਖਾਵਾਂਗੇ, ਇਹ ਪਰਲੇ ਪਾਸੇ ਦਾ ਬੰਨ, ਇਹਨਾਂ ਦੇ ਉੱਪਰ ਨੂੰ ਵੀ ਪਾਣੀ ਜਿਹੜਾ ਲੰਘ ਜਾਂਦਾ ਹੈਗਾ। ਪਰ ਹੁਣ ਦੇਖਣਾ ਹੋਵੇਗਾ ਕਿ ਕੰਮ ਕਿਸ ਤਰ੍ਹਾਂ ਚੱਲਦਾ ਹੈ। ਜੇਸੀ ਮਸ਼ੀਨਾਂ ਲੱਗੀਆਂ ਨੇ, ਟਰੈਕਟਰ ਲੱਗੇ ਨੇ, ਅੱਠ ਤੋਂ ਨੌ ਟਰੈਕਟਰ ਲੱਗੇ ਹੋਏ ਨੇ ਤੇ ਠੇਕੇਦਾਰ ਦੇ ਬੰਦੇ ਕੰਮ ਕਰ ਰਹੇ, ਡਰੇਨੇਜ ਡਿਪਾਰਟਮੈਂਟ ਦੇ ਬੰਦੇ ਕੰਮ ਕਰ ਰਹੇ ਨੇ। ਤੇ ਹੁਣ ਦੇਖਣਾ ਹੋਵੇਗਾ ਕਿ ਸਰਕਾਰ ਕਿਸ ਤਰ੍ਹਾਂ ਲੈਂਦੀ ਹੈ। ਪਰ ਇਹ ਜਿਹੜਾ ਹੈਗਾ ਤੁਹਾਨੂੰ ਦਿਖਾਇਆ ਰਿਐਲਿਟੀ ਚੈੱਕ ਹੈ ਉਸ ਜਗ੍ਹਾ ਦਾ। ਇੱਕ ਸਾਲ ਦੇ ਵਿੱਚ ਜਿਹੜਾ ਕੰਮ ਹੋ ਜਾਣਾ ਚਾਹੀਦਾ ਛੇ ਮਹੀਨੇ 'ਚ, ਉਹ ਹਜੇ ਤੱਕ ਨਹੀਂ ਹੋਇਆ ਹੈਗਾ ਤੇ ਬਰਸਾਤ ਸਿਰ ਤੇ ਖੜੀ ਹੈ। ਕੈਮਰਾ ਪਰਸਨ ਅਸ਼ਵਨੀ ਮਨਾਥ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ।